ਆਵਾਜ਼ੇ ਪੰਜਾਬ ਫਰੰਟ ਨਹੀਂ ਕਰੇਗਾ ਕਾਂਗਰਸ ਜਾਂ ਆਮ ਆਦਮੀ ਪਾਰਟੀ ਨਾਲ ਰਲੇਵਾਂ। ਆਵਾਜ਼ੇ ਪੰਜਾਬ ਫਰੰਟ ਦੇ ਨੇਤਾ ਸਿਮਰਨਜੀਤ ਸਿੰਘ ਬੈਂਸ ਨੇ ਸਪਸ਼ਟ ਕੀਤਾ ਹੈ। ਬੈਂਸ ਨੇ ਮੀਡੀਆ ਚੱਲ ਰਹੀਆਂ ਰਲੇਵੇਂ ਦੀਆਂ ਕਿਆਸ ਅਰਾਈਆਂ ਤੇ ਵਿਰਾਮ ਚਿੰਨ੍ਹ ਲਾਉਂਦਿਆਂ ਇਹਨਾਂ ਖਬਰਾਂ ਨੂੰ ਝੂਠ ਕਰਾਰਿਆ।
Slow and steady wins the race. ਸਹਿਜ ਪੱਕੇ ਸੋ ਮੀਠਾ ਹੋਏ। ਟਰਮਸ ਐਂਡ ਕੰਡੀਸ਼ਨ ਸਾਡੀਆਂ ਨਹੀਂ ਹੈਗੀਆਂ, ਟਰਮਸ ਐਂਡ ਕੰਡੀਸ਼ਨ ਪੰਜਾਬ ਦੇ ਲੋਕਾਂ ਦੀਆਂ ਨੇ, ਪੰਜਾਬ ਦੇ ਭਲੇ ਵਾਸਤੇ। ਔਰ ਪੰਜਾਬ ਦੇ ਭਲੇ ਲਈ ਫੈਸਲਾ ਕਰਾਂਗੇ, ਐਸਾ ਫੈਸਲਾ ਜਿਹੜਾ ਪੰਜਾਬ ਦੇ ਡੀਰੇਲ ਹੋਏ ਸਿਸਟਮ ਨੂੰ ਦਰੁਸਤ ਕਰੇਗਾ। No any merger with Congress or Aam Aadmi Party.
ਕਿਸੇ ਪਾਰਟੀ ਨਾਲ ਰਲੇਵੇਂ ਤੋਂ ਇਨਕਾਰ ਕਰਦਿਆਂ ਬੈਂਸ ਨੇ ਵਿਧਾਨ ਸਭਾ ਚੋਣਾਂ ਲੜਨ ਦਾ ਐਲਾਨ ਜ਼ਰੂਰ ਕੀਤਾ।
ਨਹੀਂ, ਕਿਉਂ ਨਹੀਂ ਲੜਾਂਗੇ ਜੀ? ਚੁਣਾਵ ਇਸ ਗੰਦ ਨੂੰ ਸਾਫ਼ ਕਰਨ ਵਾਸਤੇ ਇਸ ਗੰਦ ਦੇ ਵਿੱਚ ਵੜਨਾ ਪਏਗਾ। ਜੇ ਅਸੀਂ ਇਸ ਗੰਦ ਦੇ ਵਿੱਚ ਵੜਾਂਗੇ ਨਹੀਂ ਤੇ ਸਫਾਈ ਕਿਵੇਂ ਕਰਾਂਗੇ? ਲੜਾਂਗੇ, ਸਾਰੇ ਲੜਨਗੇ, ਬਿਲਕੁਲ ਸਾਰੇ ਲੜਨਗੇ ਪੰਜਾਬ ਦੇ ਭਲੇ ਵਾਸਤੇ।
ਨਵਜੋਤ ਸਿੰਘ ਸਿੱਧੂ ਆਵਾਜ਼ੇ ਪੰਜਾਬ ਨੂੰ ਵੱਖਰੀ ਪਾਰਟੀ ਬਣਾਉਣ ਤੋਂ ਪਹਿਲਾਂ ਹੀ ਇਨਕਾਰ ਕਰ ਚੁੱਕੇ ਨੇ। ਹੁਣ ਦੋ ਹਜ਼ਾਰ ਸਤਾਰਾਂ ਵਿਧਾਨ ਸਭਾ ਚੋਣਾਂ 'ਚ ਚੌਥੇ ਫਰੰਟ ਦੀ ਕੀ ਭੂਮਿਕਾ ਹੋਏਗੀ, ਬੇਹੱਦ ਦਿਲਚਸਪ ਸਵਾਲ ਬਣਦਾ ਜਾ ਰਿਹਾ ਹੈ।